ਪੰਜਾਬ ਦੇ ਵਿੱਚ ਦਿਨੋ ਦਿਨ ਵੱਧ ਰਹੇ ਨਸ਼ੇ ਦੇ ਉੱਤੇ ਰੋਕਥਾਮ ਨੂੰ ਲੈ ਕੇ ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਹਰ ਰੋਜ਼ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਹਰ ਰੋਜ਼ ਕਿਸੇ ਨਾ ਕਿਸੇ ਪਾਸਿਓਂ ਨਸ਼ੇ ਦੀ ਓਵਰਡੋਜ਼ ਕਰਕੇ ਨੌਜਵਾਨਾਂ ਦੀਆਂ ਮੌਤ ਦੀਆਂ ਖਬਰਾਂ ਅਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਫੜਨ ਦੀਆਂ ਖਬਰਾਂ ਨਸ਼ਰ ਹੁੰਦੀਆਂ ਰਹਿੰਦੀਆਂ ਨੇ। ਤਾਜ਼ਾ ਮਾਮਲਾ ਪੱਟੀ ਤੋਂ ਹੈ। ਪੱਟੀ ਦੇ ਅਧੀਨ ਪੈਂਦੀ ਚੌਂਕੀ ਕੈਰੋਂ ਦੇ ਇੰਚਾਰਜ ਬਲਵਿੰਦਰ ਸਿੰਘ ਨੇ ਚੌਂਕੀ ਕੈਰੋਂ ਤੋਂ ਕੁਝ ਦੂਰੀ ਤੇ ਹੀ ਜਦੋਂ ਇੱਕ ਸ਼ੱਕੀ ਕਾਰ ਨੂੰ ਦੇਖਿਆ ਤਾਂ ਉਸ ਕਾਰ ਦੀ ਤਲਾਸ਼ੀ ਲਈ ਗਈ, ਤਾਂ ਤਲਾਸ਼ੀ ਦੇ ਦੌਰਾਨ ਉਹਨਾਂ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਪਾਸੋਂ ਤਕਰੀਬਨ ਪੰਦਰਾਂ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਹਿਚਾਣ ਸੰਦੀਪ ਸਿੰਘ ਗੋਪੀ ਅਤੇ ਗੁਰਪ੍ਰੀਤ ਸਿੰਘ ਗੋਪੀ ਦੇ ਵਜੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਨੇ ਇਨੋਵਾ ਗੱਡੀ ਨੂੰ ਅਤੇ ਦੋਵੇਂ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਮਾਮਲੇ ਦੀ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਜਿਹੜੇ ਅੱਜ ਅ, ਦੋ ਵਿਅਕਤੀ ਅ, ਫੜੇ ਨੇ ਨਸ਼ੀਲੇ ਪਦਾਰਥ, ਉਹਨਾਂ ਨੂੰ ਕੀ ਫੜਿਆ ਗਿਆ ਤੇ ਕਿਹੜੇ ਕਿਹੜੇ ਇਹਦੇ ਵਿੱਚ ਲੋਕ ਸ਼ਾਮਲ ਨੇ?
ਇਹ ਕੱਲ ਦੋ ਤੋਂ ਢਾਈ ਵਜੇ ਦੀ ਗੱਲ ਆ। ਏਐਸਆਈ ਬਲਵਿੰਦਰ ਸਿੰਘ ਨੇ ਜਿਹੜੇ ਆ ਕੈਰੋਂ ਚੌਂਕੀ ਤੋਂ ਇਹ ਆਪਣੇ ਸੁਬਾਜਪੁਰ ਰੋਡ ਨੂੰ ਜਾ ਰਹੀ ਸੀ ਇੱਕ ਗੱਡੀ ਹਾਂਡਾ ਸਿਟੀ, ਉਹਨੂੰ ਸ਼ੱਕ ਦੀ ਬਣਾ 'ਤੇ ਰੋਕਿਆ। ਰੋਕ ਕੇ ਉਹਨਾਂ ਬੰਦਿਆਂ ਦਾ ਨਾਂ ਪਤਾ ਪੁੱਛਿਆ ਅਤੇ ਉਹਨਾਂ ਨੂੰ ਸ਼ੱਕ ਹੋਇਆ ਵੀ ਉਹਨਾਂ ਕੋਲ ਨਸ਼ੀਲੇ ਪਦਾਰਥ ਨੇ। ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀ ਸਰਚ ਕੀਤੀ, ਗੱਡੀ ਦੀ ਸਰਚ ਕੀਤੀ, ਉਹਨਾਂ ਦੀ ਤਲਾਸ਼ੀ ਲਈ ਅਤੇ ਉਹਨਾਂ ਦੇ ਕੋਲੋਂ ਜਿਹੜੀ ਹੈ ਪੰਦਰਾਂ ਹਜ਼ਾਰ ਟਰਮਾਡੋਲ ਐਸ ਆਰ ਗੋਲੀ ਜਿਹੜੀ ਹੈ ਨਸ਼ੀਲੀ, ਉਹ ਬਰਾਮਦ ਹੋਈ ਹੈ। ਉਹ ਗੋਲੀ ਬਰਾਮਦ ਕਰਕੇ ਇਹਨਾਂ ਦੇ ਅਗੇਂਸਟ ਇੱਕ ਸੌ ਬਿਆਸੀ ਨੰਬਰ ਐਫ ਆਈ ਆਰ ਥਾਣਾ ਸਿਟੀ ਪੱਟੀ ਦਰਜ ਰਜਿਸਟਰ ਕੀਤੀ ਗਈ ਆ। ਇਹ ਜਿਹੜੇ ਦੋ ਦੋਸ਼ੀ ਫੜੇ ਗਏ ਨੇ, ਉਹਨਾਂ 'ਚ ਇੱਕ ਗੁਰਪ੍ਰੀਤ ਸਿੰਘ ਗੋਪੀ, ਇੱਕ ਸੰਦੀਪ ਸਿੰਘ ਗੋਪੀ। ਦੋਨੋਂ ਜਿਹੜੇ ਇਹ ਗੁਰਪ੍ਰੀਤ ਸਿੰਘ ਗੋਪੀ ਪਹਿਲਾਂ ਇੱਥੇ ਪੱਟੀ ਦਾ ਰਹਿਣ ਵਾਲਾ ਸੀਗਾ, ਤਿੰਨ ਕੁ ਸਾਲ ਪਹਿਲਾਂ ਇਹ ਛੇਹਰਟੇ ਜਾ ਚੁੱਕਾ, ਅੰਮ੍ਰਿਤਸਰ ਰਹਿ ਰਿਹਾ, ਉੱਥੇ ਇਹਨੇ ਆਪਣੀ ਰਿਹਾਇਸ਼ ਬਣਾਈ ਹੋਈ ਆ। ਦੂਸਰਾ ਉਹਦਾ ਨਾਲ ਸਾਥੀ ਸੀਗਾ ਜਿਹੜਾ ਕਿ ਉੱਥੋਂ ਹੀ ਛੇਹਰਟੇ ਦਾ ਹੀ ਰਹਿਣ ਵਾਲਾ ਵਾ। ਇਹਨਾਂ ਦੋਵਾਂ ਨੂੰ ਹਸਬ ਜਾਬਤਾ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਅਤੇ ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਵਾ। ਇਹ ਇਹ ਇੱਥੇ ਪੱਟੀ ਦੇ ਵਿੱਚ ਸਪਲਾਈ ਕਰਦਾ ਰਿਹਾ। ਪਹਿਲਾਂ ਵੀ ਇੱਕ ਅਸੀਂ ਇੱਕ ਸੌ ਇਕਿਆਸੀ ਨੰਬਰ ਐਫ ਆਈ ਆਰ ਦਰਜ ਕੀਤੀ ਸੀ, ਉਹ 'ਚ ਰਾਜਨ ਕੁਮਾਰ ਏਲੀਅਸ ਰਾਜੂ ਸੱਤ ਨੰਬਰ ਵਾਰਡ ਪੱਟੀ ਨੂੰ ਅਰੈਸਟ ਕੀਤਾ ਸੀਗਾ। ਉਹਦੇ ਕੋਲੋਂ ਛੇ ਸੌ ਵੀਹ ਗੋਲੀਆਂ ਬਰਾਮਦ ਕੀਤੀਆਂ ਸੀ। ਇਹੋ ਉਹ ਗੋਲੀਆਂ ਵੀ ਇਹੋ ਹੀ ਉਹਨਾਂ ਨੂੰ ਦੇ ਕੇ ਗਿਆ ਸੀਗਾ, ਰਕੇਸ਼ ਕੁਮਾਰ ਦੇ ਰਾਹੀਂ ਉਹਨੇ ਦਿੱਤੀਆਂ ਸੀਗੀਆਂ। ਇੱਥੇ ਇਹਦਾ ਡੀਲਰ ਰਕੇਸ਼ ਕੁਮਾਰ ਆ ਗੁਰਪ੍ਰੀਤ ਦਾ, ਜਿਹੜਾ ਕਿ ਇਹਦੇ ਕੋਲੋਂ ਨਸ਼ੀਲੀਆਂ ਦਵਾਈ ਗੋਲੀਆਂ ਲੈ ਕੇ ਗਾਂਹ ਸਾਰੇ ਜਿਹੜੇ ਸਪਲਾਈ ਕਰਦਾ, ਉਹਦੀ ਗ੍ਰਿਫਤਾਰੀ ਬਾਕੀ ਆ ਜੀ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।